ਮਿੱਤਰੋ, ਚੱਲੇ ਆਂ ਅੱਜ ਆਪਾਂ ਚਿੱਟਾ ਸ਼ੇਰ ਸਾਹਿਬ ਤੇ ਉੱਥੇ ਆਪਾਂ ਕਰਨੀ ਸਾਈਕਲ ਸਟੈਂਡ ਦੀ ਸੇਵਾ ਤੇ ਲੰਗਰ ਉੱਥੇ ਬਹੁਤ ਲੱਗਣੇ ਆ। ਤੁਹਾਨੂੰ ਮੈਂ ਦੱਸਾਂ, ਲੰਗਰ ਬਹੁਤ। ਤੁਹਾਨੂੰ ਹੁਣ ਆਪਾਂ ਉੱਥੇ ਆ ਕੇ ਮਿਲਦੇ ਚਿੱਟੇ ਸ਼ੇਰ ਸਾਹਿਬ ਜਾ ਕੇ, ਉੱਥੇ ਆਪਾਂ ਮੋਟਰਸਾਈਕਲ ਸਟੈਂਡ ਦੀ ਸੇਵਾ ਕਰਨੀ ਆ। ਮਿੱਤਰੋ, ਇੱਧਰ ਵੇਖੋ, ਮਾਹੌਲ ਪੂਰਾ ਵਧੀਆ, ਉੱਧਰ ਠੰਡਾ ਲੰਗਰ ਚੱਲਦਾ ਪਿਆ ਏ। ਇੱਧਰ ਚਾਹ ਛਕੀ ਜਾ ਰਹੀ ਏ।
ਠੰਡੇ ਭਾਜੀ।
ਲਓ ਦੇ ਦੋ ਭਾਈ, ਠੰਡਿਆਂ ਦੀ ਸੇਵਾ ਹੁੰਦੀ ਪਈ ਆ। ਅੰਕਲ ਜੀ ਸੇਵਾਦਾਰ ਠੰਡਾ ਛਕਦੇ ਹੋਏ ਤੇ ਸਾਡੇ ਹਰਜਿੰਦਰ ਅੰਕਲ ਜੀ, ਬਾਕੀ ਸਾਰੇ ਅੰਕਲ ਜੀ ਠੰਡਾ ਛਕਦੇ ਹੋਏ ਤੇ ਉੱਧਰ ਵੀ ਬਾਕੀ ਸੇਵਾਦਾਰ ਠੰਡਾ ਛਕਦੇ ਹੋਏ ਤੇ ਬਾਕੀ ਇੱਧਰ ਮੋਟਰਸਾਈਕਲ ਜਾਂਦੇ ਆਉਂਦੇ ਤੇ ਇਕੱਠ ਬੜਾ ਹੈਗਾ ਮੇਲੇ ਤੇ। ਫੌਜਾਂ ਗੱਜਣ ਡਈਆਂ ਵਾ ਤੇ ਭੀੜ ਭਾੜ ਵਾਧੂ ਹੀ ਆ। ਇੱਧਰ ਸਾਰੇ ਅੰਕਲ ਜੀ ਹੋਣੀ ਬੈਠੇ ਆਪਣੇ।
ਘੁਮਾਉਣਾ ਇੱਕ ਮੈਂ ਖਿਲਾਰ ਕੇ ਨਾ, 2 ਮਿੰਟ ਖਿਲਾਰ ਕੇ।
ਅੰਕਲ ਜੀ ਸਾਰੇ ਬੈਠੇ ਨੇ ਮਿੱਤਰੋ। ਮਿੱਤਰੋ, ਟਾਈਮ ਹੋ ਚੱਲਿਆ ਤੇ ਇੱਧਰ ਹਾਲੇ ਆਪਾਂ 5-6 ਵਜੇ ਆਣਾ ਇੱਥੋਂ। ਗੁਰਦੁਆਰਾ ਸਾਹਿਬ ਕੱਲ੍ਹ ਸਮਾਪਤੀ ਹੋ ਗਈ ਸੀ ਤੇ ਤੁਹਾਨੂੰ ਮੈਂ ਦਿਖਾ ਨਹੀਂ ਪਾਇਆ, ਥੋੜ੍ਹਾ ਜਿਹਾ ਕੰਮ ਪੈ ਗਿਆ ਸੀ। ਤੇ ਮੋਟਰਸਾਈਕਲ ਆ ਰਹੇ ਆ ਤੇ ਸਾਡਾ ਵੀਰ ਸਿਆਜ ਹੁਣ ਕਰੂਗਾ ਸੇਵਾ ਜੋ। ਆਇਓ ਫਿਰ। ਗੁੰਦਾ।
36 ਨੰਬਰ ਉਹ ਆ ਗਿਆ।
ਸਾਰੇ ਬੈਠੇ ਆ। ਹੁਣ ਆਪਾਂ ਸੇਵਾ ਕਰਨ ਦੇ ਗੂੰਦਾ ਲਾਉਣ ਦੀ।
ਪਾਪਾ ਜੀ, ਪਾਣੀ ਪੀਣਾ?
ਆ ਲਾਗੀ ਦੇ ਗੂੰਦਾ। ਭਾਜੀ ਠੰਡਾ ਪਾਣੀ ਲੈ ਕੇ ਆ ਗਏ ਆ। ਮੋਟਰਸਾਈਕਲ ਤੇ ਮੋਟਰਸਾਈਕਲ ਤੁਰਿਆ ਹੀ ਆਉਂਦਾ ਅੱਜ, ਕੋਈ ਜਾਂਦਾ ਤੇ ਕੋਈ ਆਉਂਦਾ, ਇਕੱਠ ਬੜਾ ਮੋਟਰਸਾਈਕਲ ਦਾ। ਤੁਹਾਨੂੰ ਮੈਂ ਇੱਕ ਵਾਰ ਘੁਮਾ ਕੇ ਲੈ ਕੇ ਆਉਂਦਾ ਇੱਧਰੋਂ, ਤੁਹਾਨੂੰ ਦਿਖਾਉਣਾ ਮੈਂ ਇੱਕ ਵਾਰ ਇੱਧਰੋਂ। ਇੱਧਰ ਵੀ ਮੋਟਰਸਾਈਕਲ, ਆਹ ਵੇਖੋ, ਇੱਧਰ ਵੀ ਸਾਰੇ ਮੋਟਰਸਾਈਕਲ ਹੀ ਆ। ਇੱਧਰ ਬੋਰਡ ਥੱਲੇ ਸਾਰੇ ਹੀ ਇੱਧਰ, ਇੱਧਰ ਵੀ ਮੋਟਰਸਾਈਕਲ ਸਾਰੇ ਉੱਧਰ। ਉੱਧਰ ਤੁਹਾਨੂੰ ਦੱਸਿਆ ਕਿ ਟਰਾਲੀਆਂ ਟਰੂਲੀਆਂ ਬੜੀਆਂ ਇੱਧਰ। ਮੋਟਰਸਾਈਕਲ ਰੁਕਦਾ ਹੀ ਨਹੀਂ ਆ, ਮੋਟਰਸਾਈਕਲ ਤੇ ਮੋਟਰਸਾਈਕਲ ਆਈ ਜਾਂਦਾ, ਸੇਵਾ ਖਤਮ ਹੀ ਨਹੀਂ ਹੁੰਦੀ। ਆਏ ਸੀ ਉੱਪਰ ਤੇ ਉੱਪਰ ਆਣ ਕੇ ਆਪਾਂ ਆਣ ਕੇ ਵੇਖਿਆ ਵੀ ਇੱਧਰ ਗੱਡੀ ਫਸੀ ਤੇ ਕੱਢਤੀ ਵੀਰ ਹੋਣਾਂ ਨੇ ਟੈਂਪੂ ਟੂੰਪੂ ਨਾਲ ਤੇ ਗੱਡੀ ਕੱਢਤੀ ਯਾਰ। ਵੇਖੋ ਕਿੰਨਾ ਖੋਬਾ ਪੈ ਗਿਆ ਇੱਥੇ, ਖੋਬਾ ਵੇਖੋ ਮਿੱਤਰੋ ਕਿੰਨਾ ਪਿਆ। ਗੱਡੀ ਨਿਕਲ ਗਈ, ਹੁਣ ਫੌਜਾਂ ਜੈਕਾਰੇ ਲਾਉਣ ਡਈਆਂ। ਓ ਮਿੱਤਰੋ, ਇੱਧਰ ਚਾਨਣੀਆਂ ਦਿੱਤੀਆਂ ਆਪਾਂ ਲਾ, ਉਧਰੋਂ ਵੇਲ ਹੋ ਗਿਆ, ਟਰਾਲੀ ਠੰਡਿਆਂ ਵਾਲੀ ਚੱਲ ਗਈ, ਠੰਡਿਆਂ ਵਾਲਾ ਕੰਮ ਹੀ ਸਮਾਪਤ ਹੋ ਗਿਆ। ਤੇ ਇੱਧਰ ਬਾਬਾ ਜੋਗਾ ਸਿੰਘ ਜੀ ਜਾ ਚੁੱਕੇ ਆ ਤੇ ਬਾਕੀ ਸਾਰੇ ਅੰਕਲ ਹੋਣੀ ਬੈਠੇ ਆ। ਮੋਟਰਸਾਈਕਲ ਆਪਾਂ ਅੱਧੇ ਵੱਧ ਕਢਾਤੇ ਆ। ਸ਼ਾਮਾਂ ਹੋ ਗਈਆਂ ਦਾ ਕੱਦੂ ਬੈਠਾ ਇੱਧਰ। ਹੁਣ ਜਦੋਂ ਸ਼ਾਮਾਂ ਪੈਂਦੀਆਂ ਨੇ, ਵੇਲ ਹੁੰਦਾ ਜਾਂਦਾ। ਤੇ ਉੱਧਰ ਕਬੱਡੀ ਵੀ ਹੋਣ ਡਈ, ਤੁਹਾਨੂੰ ਦਿਖਾ ਕੇ ਲਿਆਵਾਂਗੇ ਘੜੀ ਕੁ ਨੂੰ। ਤੁਹਾਨੂੰ ਕਬੱਡੀ ਦਿਖਾ ਕੇ ਆਈਏ ਮਿੱਤਰੋ, ਆਇਓ ਕਬੱਡੀ ਦਿਖਾ ਕੇ। ਕਰੋ ਮਿੱਤਰੋ, ਬਹੁਤ ਚੜ੍ਹਿਆ ਪਿਆ ਵਾ ਤੇ ਬੰਦੇ ਬੜੇ ਰੁੜ੍ਹ ਰੁੜ੍ਹ ਜਾਂਦੇ ਆ ਇੱਥੋਂ। ਤੁਹਾਨੂੰ ਹੁਣ ਤੇ ਕੈਮਰੇ ਹੀ ਦਿਖਣਾ ਨਹੀਂ ਤੇ ਬੰਦਾ ਇੱਕ ਉਹ ਵੇਖੋ ਰੁੜ੍ਹ ਕੇ ਆਉਂਦੇ ਆ ਮਿੱਤਰੋ। ਰੱਬ ਮਿਹਰ ਹੀ ਕਰੇ, ਹੁਣ ਮੀਂਹ ਮੂੰਹ ਢਾਹ ਹੀ ਦਵੇ, ਇੰਨੇ ਹੜ੍ਹ ਆਏ ਆ ਤੇ ਬੜਾ ਲੋਕਾਂ ਦਾ ਖਰਾਬ ਆ। ਇੱਥੇ ਪਾਣੀ ਆਇਆ, ਵੇਖੋ ਕਿੱਦਾਂ ਟੋਬੇ ਟਾਬੇ ਪੈ ਗਏ ਇੱਥੇ। ਹੁਣ ਤੇ ਪਾਣੀ ਦੱਸਦੇ ਤੁਹਾਨੂੰ ਮੈਂ ਦਿਖਾਉਂਦਿਆ ਨਾ, ਉਹ ਸ਼ਮਸ਼ਾਨ ਘਾਟ ਆ, ਇੱਥੇ ਵੀ ਪਾਣੀ ਆਇਆ ਸੀ ਤੇ ਹੁਣ ਤੇ ਉੱਤਰ ਗਿਆ ਵਾ। ਤੇ ਉੱਥੇ ਇੱਕ ਬੰਦਾ ਜਾਂਦਾ ਸੀ, ਵੇਖਿਆ ਅੱਗੇ। ਹੁਣ ਕੈਮਰੇ 'ਚ ਬਾਬਾ ਜੀ ਇਹ ਪਤਾ ਨਹੀਂ ਲੱਗਦਾ ਤੁਹਾਨੂੰ ਹੁਣ ਅਸੀਂ ਕੀ ਦਿਖਾਈਏ। ਤੇ ਹੁਣ ਆਪਾਂ ਚੱਲੇ ਆ ਇੱਥੋਂ, ਹੁਣ ਹੋ ਗਈ ਸਮਾਪਤੀ ਤੇ ਹੁਣ ਤੁਹਾਨੂੰ ਉੱਥੇ ਤੁਰਾਂਗੇ, ਹੁਣ ਤੁਹਾਨੂੰ ਦਿਖਾਉਂਦੇ ਆ। ਕਬੱਡੀ ਹੁੰਦੀ ਪਈ ਤੇ ਆਪਾਂ ਵੇਖਣ ਆ ਗਏ ਮਿੱਤਰੋ ਕਬੱਡੀ। ਆਪਾਂ ਵੇਖਣ ਆ ਗਏ ਮਿੱਤਰੋ ਕਬੱਡੀ। ਤੇ ਯੈ ਕਰਾਈ ਪਈ ਆ ਪੂਰੀ ਇੱਧਰ। ਇੱਧਰ ਵੀਰਾਂ ਨੇ ਯੈ ਕਰਾਈ ਪਈ ਆ ਉੱਧਰ। ਉੱਧਰ ਮੁਕਾਬਲੇ ਚੱਲਦੇ ਪਏ ਆ ਤੇ ਆਇਓ ਵੇਖ ਕੇ ਆਈਏ ਫਿਰ। ਮੁਕਾਬਲੇ ਜੋਰਾਂ ਸ਼ੋਰਾਂ ਚੱਲਦੇ, ਟਰੈਕਟਰ ਉੱਤੇ ਵੀ ਆ ਤੇ ਟਰੈਕਟਰ ਥੱਲੇ ਵੀ ਆ। ਤੇ ਇੱਧਰ ਦੇਖੋ ਤੇ ਮਿੱਤਰੋ ਦਰਿਆ ਦੇਖੋ ਤੁਸੀਂ, ਦਰਿਆ ਕਿੱਦਾਂ ਚੜ੍ਹਿਆ ਹੀ ਪਿਆ ਮਿੱਤਰੋ। ਤੁਹਾਨੂੰ ਜਦੋਂ ਜਾਵਾਂਗੇ ਨਾ ਆਪਾਂ ਇੱਥੋਂ, ਤੁਹਾਨੂੰ ਤਦ ਦਿਖਾਵਾਂਗੇ, ਤਦ ਆਪਾਂ ਉੱਚੇ ਉੱਥੇ ਤਾਂ ਹੋਵਾਂਗੇ ਸੜਕ ਤੇ, ਤਦ ਦਿਖਾ ਲਾਂਗੇ ਤੁਹਾਨੂੰ। ਉੱਧਰ ਉੱਤੇ ਵੀ ਟਰੈਕਟਰ ਨੇ, ਥੱਲੇ ਵੀ। ਇੱਧਰ ਹੁੰਦੀ ਪਈ ਮਿੱਤਰੋ ਕਬੱਡੀ, ਕਬੱਡੀ, ਕਬੱਡੀ ਚੱਲਦੀ ਪਈ ਮਿੱਤਰੋ, ਕਬੱਡੀ ਚੱਲਦੀ ਪਈ ਮਿੱਤਰੋ ਇੱਧਰ ਕਬੱਡੀ। ਇੱਧਰ ਚੱਲਣ ਦੀ ਪਈ ਮਿੱਤਰੋ ਕਬੱਡੀ। ਚਲੋ ਚੱਲਦੇ ਆਂ, ਨਾਲੇ ਸੇਵਾ ਹਾਲੇ ਚੱਲਦੀ ਪਈ ਤੇ ਮੋਟਰਸਾਈਕਲ ਆਉਂਦੇ। ਠੰਡਿਆਂ ਦਾ ਲੰਗਰ ਸਮਾਪਤ ਹੋ ਗਿਆ ਵਾ ਤੇ ਇੱਧਰ ਠੰਡਾ ਆਪਣੇ ਕੋਲ ਪਹੁੰਚ ਚੁੱਕਾ ਸੀ। ਤੇ ਵੀਰ ਸਾਡਾ ਸੇਵਾ ਕਰਦਾ ਹੈ ਤੇ ਬਾਕੀ ਅੰਕਲ ਹੋਣੀ ਉੱਧਰ ਬੈਠੇ ਆ। ਇੱਧਰੋਂ ਇੱਧਰ ਜਾਂਦੇ ਆ ਤੇ ਇੱਧਰੋਂ ਨਿਕਲਦੇ ਆ। ਤੇ ਠੰਡਿਆਂ ਦਾ ਲੰਗਰ ਸਮਾਪਤ ਹੋਇਆ। ਆਹ ਟਰਾਲੀ ਵਿੱਚ ਪਾਣੀ ਦੀਆਂ ਪੇਟੀਆਂ ਆਈਆਂ ਹੋਈਆਂ ਜਿਹੜੀ 'ਚ। ਬਾਕੀ ਮੇਲਾ ਬਹੁਤ ਭਰਿਆ ਵਾ ਅੱਜ।
ਮਿੱਤਰੋ, ਸੇਵਾਦਾਰਾਂ ਵਾਸਤੇ ਤੇ ਖੀਰ ਲੈਣ ਗਏ ਆ, ਬਾਕੀ ਸੇਵਾਦਾਰ ਇੱਧਰ ਖਾਂਦੇ ਆ।
ਗਰੁੱਪ ਤੇ ਪਾਉਣੀ ਕਿ ਨਾ ਪਾਈ, ਵੇਖ ਲਈਂ। ਇਹਦਾ ਪਰਚੀ ਕੱਟ ਕੇ ਬਣਾ ਸਾਡੀ।
ਆਹ ਅੰਕਲ ਜੀ ਪਰਚੀਆਂ ਕੱਟਣ ਡਏ ਤੇ ਆਪਾਂ ਇੱਧਰ ਗੁੰਦਾ ਲਾਉਂਦੇ
ਦਿਖਾ ਨਾ, ਆਉਂਦੀ ਵੀ ਆ। ਦਿਖਾ ਲਈ ਨਾ।
ਉੱਧਰ ਲੱਗਾ ਠੰਡੇ ਦਾ ਲੰਗਰ ਤੇ ਬਾਕੀ ਉੱਧਰ ਆਪਾਂ ਰੇਹੜੀ ਡੱਕੀ ਆ। ਬਾਕੀ ਸਾਰਾ ਆਲਾ ਦੁਆਲੇ ਨਾਲ ਆਪਾਂ ਰੱਸੀ ਬੰਨ੍ਹੀ ਆ ਵੀ ਇੱਧਰ ਇੱਧਰ ਮੋਟਰਸਾਈਕਲ ਲੱਗਣ। ਤੇ ਬਾਕੀ ਉਹ ਚਿੱਟੇ ਕੁੜਤੇ ਵਾਲੇ ਨੇ ਮਗਰੋਂ
ਸਾਲਾਨਾ ਜੋੜ ਮੇਲਾ ਚਿੱਟੇ ਸ਼ੇਰ ਮਨਾਇਆ ਜਾ ਰਿਹਾ ਜੀ।
ਇੱਧਰ ਵੇਖ ਸਕਦੇ ਤੁਸੀਂ।
ਬੱਕਰੇ ਹੋਰ ਉਰਾ ਪਰਾ ਬਹੁਤ ਵਰਤਿਆ ਜਾ ਰਿਹਾ ਜੀ। 25 ਬੱਕਰੇ ਵੱਢੇ ਗਏ।
ਇੱਧਰ ਦੇਖੋ, ਆਹ ਸਾਡਾ ਅਰਮਾਨ ਵੀਰੇ ਤੇ
ਕੈਮਰਾ ਸਾਲਿਆ ਗਿਆ ਉਹਨਾਂ ਨੂੰ। ਇੱਧਰ ਸਮਾਪਤੀ ਹੋ ਗਈ, ਚਾਨਣੇ ਛੋਟੇ ਲੋ ਦੀਆਂ ਲੱਥਣ ਡਈਆਂ ਵਾਲੇ ਤੇ ਬਾਕੀ ਇੱਧਰ ਵੇਲ ਹੋਈ ਆ, ਸਾਰੇ ਚੱਲੇ ਘਰੋਂ ਹੁਣ। ਆ ਮੇਰਾ ਵੀਰ ਸਾਡਾ।
ਹੋਰ ਵਾਦਾ ਠੀਕ ਠਾਕ ਵਾ?
ਵਧੀਆ ਵਧੀਆ। ਆਓ ਚੱਲੀਏ ਆਪਾਂ ਉੱਥੇ ਹੁਣ, ਸਾਰਾ ਸਮਾਨ ਚੁੱਕਤਾ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ। ਚਲਾਉਂਦਾ ਆ ਸਾਡਾ ਵੀਰ, ਡਰਾਈਵਰੀ ਸਿੱਖਦਾ ਪਿਆ ਵਾ। ਅਸੀਂ ਇਹਦਾ ਸੱਜਣ ਮਿੱਤਰ ਵਾਂ ਤੇ ਅਸੀਂ, ਓਏ ਓਏ, ਅਸੀਂ ਇਹਦੇ ਸੱਜਣ ਮਿੱਤਰ ਵਾਂ, ਅਸੀਂ ਇਹਨੂੰ ਮੋਟਰਸਾਈਕਲ ਸਿਖਾਉਂਦੇ ਵੀ ਕਿਹੜੀ ਕਰੀ ਮੈਂ ਮੂੰਹ ਐ ਨੂੰ। ਹੁਣ ਇਹ ਅੰਕਲ ਜੀ ਮਾਰਨ ਲੱਗਾ, ਪਹਿਲੋਂ ਇਹ ਮਾਰਨ ਲੱਗਾ ਸੀ ਉੱਥੇ ਮੋਟਰਸਾਈਕਲਾਂ 'ਚ। ਇਹ ਬਹੁਤ ਸ਼ਦਾਈ ਬੰਦਾ ਜੇ ਤੁਹਾਨੂੰ ਦੱਸਾਂ। ਇਹਨੂੰ ਮੋਟਰਸਾਈਕਲ ਨੀ ਚਲਾਉਣਾ ਆਉਂਦਾ, ਅੰਕਲ ਜੀ ਨੇ ਐਵੇਂ ਫੜਾਤਾ ਇਹਨੂੰ। ਆਹ ਜਿਹੜੇ ਅੰਕਲ ਜੀ ਬੈਠੇ ਆ ਨਾ ਸਾਡੇ ਮੁੱਖ ਸੇਵਾਦਾਰ, ਉਹਨਾਂ ਦਾ ਮੋਟਰਸਾਈਕਲ ਵਾ ਤੇ ਇਹ ਸ਼ਦਾਈ ਆ, ਭਜਾਈ ਫਿਰਦਾ ਜੇ। ਦੱਸੋ ਇਹਨੂੰ ਹੁਣ ਕਮੈਂਟਾਂ 'ਚ ਦੱਸੋ ਕੀ ਕਹੀਏ ਇਹਨੂੰ। ਕਮੈਂਟਾਂ 'ਚ ਇੱਕ ਵਾਰ ਇਹਨੂੰ ਦੱਸ ਦਿਓ ਪਤਾ ਵੀ ਕੀ ਕਿਉਂ। ਮਿੱਤਰੋ, ਅੰਦਰ ਵੀਰ ਸਹਿਜ ਵੀਰ ਦੇ ਵਿਚਾਰ, ਅੱਜ ਆਪਾਂ ਇੰਨੀ ਸਾਈਕਲ ਸਟੈਂਡ ਦੀ ਸੇਵਾ ਕੀਤੀ ਆ ਵੀ ਲੋਕੀ ਯਾਰ ਮੋਟਰਸਾਈਕਲ ਨਹੀਂ ਖੜਦੇ, ਲੋਕੀ ਬੜਾ ਝਗੜਾ ਕਰਦੇ ਆ ਵੀ ਤੁਸੀਂ ਸਾਡਾ ਨਹੀਂ ਮੋਟਰਸਾਈਕਲ ਪਹਿਲਾਂ ਜਮ੍ਹਾਂ ਕਰਦੇ, ਸਾਡਾ ਨਹੀਂ ਕਰਦੇ। ਬੜੇ ਤਿੰਨ
ਉਧਰੋਂ ਨੰਬਰ ਗਲਤ ਕਰਾ ਦਿੰਦੇ ਆ ਤੇ ਫੇਰ ਨੰਬਰ ਕੱਟਣੇ ਪੈਂਦੇ ਆ।
ਇੱਕ ਤਾਂ ਨੰਬਰ ਲੋਕੀ ਗਲਤ ਲਿਖਾਉਂਦੇ ਆ, ਲੋਕੀ ਜ਼ਿਆਦਾ ਜਲਦਬਾਜ਼ੀ ਕਰਦੇ ਆ ਵੀ ਸਾਡਾ ਨੰਬਰ ਪਹਿਲਾਂ ਹੋ ਜਾ, ਸਾਡਾ ਨੰਬਰ ਪਹਿਲਾਂ ਹੋ ਜਾ। ਤੇ ਭੀੜ ਬੜੀ ਸੀ ਤੇ
ਉੱਥੇ ਬੱਕਰੇ ਝਟਕਾਏ ਸੀ।
ਉੱਥੇ ਮਤਲਬ ਬੱਕਰੇ ਵੀ ਝਟਕਾਏ ਸੀ ਨਿਹੰਗਾਂ ਨੇ। ਤੇ ਆ ਜਾਓ ਫਿਰ ਆਪਾਂ ਚੱਲੀਏ।
22 ਬੱਕਰੇ ਝਟਕਾਏ ਸੀ ਤੇ ਉਹ ਵੰਡ ਵੀ ਦਿੱਤੇ ਫਿਰ।
ਆਹ ਚੈੱਕ ਕਰੋ ਮਿੱਤਰੋ, ਇੱਕ ਤਰ੍ਹਾਂ ਕਰ ਲਓ ਦਰਸ਼ਨ, ਹੁਣ ਅੰਦਰ ਨਹੀਂ ਆਉਣਾ। ਆਪਾਂ ਚੱਲੇ ਹਾਂ ਮਿੱਤਰੋ, ਤੇ ਕੰਮ ਔਖਾ ਹੀ ਆ ਅੱਜ ਮਿੱਤਰੋ। ਮਿੱਤਰੋ, ਦਰਿਆ ਚੈੱਕ ਕਰੋ ਮਿੱਤਰੋ, ਚੜ੍ਹਿਆ ਹੀ ਪਿਆ ਵਾ। ਕਬੱਡੀ ਕਬੁੱਡੀ ਸਮਾਪਤ ਹੋ ਗਈ ਆ ਤੇ ਦਰਿਆ ਵੇਖੋ ਚੜ੍ਹਿਆ ਹੀ ਪਿਆ ਵਾ।
ਮਿੱਤਰੋ, ਪਿੰਡ ਤੇ ਪਿੰਡ ਆਣ ਕੇ ਵੇਖਿਆ, ਪਿੰਡ ਪੈਣ ਡਿਆ ਬਹੁਤ ਤੇਜ਼ ਅੱਜ ਮੀਂਹ। ਅਸੀਂ ਤੇ ਮਿੱਤਰੋ ਹੁਣ ਭਿੱਜ ਕੇ ਜਾਣਾ ਘਰ। ਕੋਲ ਪਰਨਾ ਨਾ ਉੱਡ ਜੇ ਮੇਰਾ ਇੱਥੋਂ। ਪਿੰਡ ਆਏ ਬਾਹਲਾ ਹੀ ਜ਼ਿਆਦਾ ਮੀਂਹ ਪਿੰਡ ਮਿੱਤਰੋ।